ਸਤਿ ਸ਼੍ਰੀ ਅਕਾਲ ਬਾਈ ਜੀ, ਜਿਹੜੀ ਤੁਸੀਂ ਆਹ ਤਸਵੀਰ ਦੇਖ ਰਹੇ ਹੋ, ਇਹ ਬਾਈ ਰਿਸ਼ੀਕੇਸ਼ ਧਾਮ ਤੇ ਘੁੰਮਣ ਵਾਸਤੇ ਗਏ ਸੀ ਤੇ ਬਈ ਉੱਥੇ ਲਾਪਤਾ ਹੋ ਗਿਆ। ਜੋ ਨੰਬਰ ਹੇਠਾਂ ਚੱਲ ਰਹੇ ਉਹਨਾਂ ਤੇ ਸੰਪਰਕ ਕਰਕੇ ਬਾਈ ਦੀ ਲੋਕੇਸ਼ਨ ਤੇ ਬਾਈ ਨੂੰ ਜੇ ਕਿਸੇ ਨੇ ਦੇਖਿਆ ਕਿਤੇ ਵੀ ਰਿਸ਼ੀਕੇਸ਼ ਦੇ ਏਰੀਏ 'ਚ, ਤੇ ਵੀਰ ਬਣ ਕੇ ਇਸ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਜਲਦੀ ਤੋਂ ਜਲਦੀ ਦੱਸੋ। ਬਾਈ ਦਾ ਪਿੰਡ ਲੇਲੇ ਵਾਲਾ, ਤਲਵੰਡੀ ਸਾਬੋ ਤਹਿਸੀਲ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਆਪ ਸਭ ਦਾ ਧੰਨਵਾਦ। ਤੇ ਹਲੇ ਤੱਕ ਬਾਈ ਘਰ ਨਹੀਂ ਪਹੁੰਚਿਆ। ਬਾਈ ਨੂੰ ਲੱਭਣ ਵਾਸਤੇ ਬਾਈ ਵੱਧ ਤੋਂ ਵੱਧ ਮਦਦ ਕਰੋ। ਬਾਕੀ ਨਾਂ, ਪਤਾ, ਐਡਰੈਸ ਸਾਰਾ ਕੁਝ ਲਿਖਿਆ ਹੋਇਆ ਤੇ ਜਿਹੜੇ ਨੰਬਰ ਬਈ ਹੇਠਾਂ ਫੋਟੋ ਦੇ ਦਿੱਤੇ ਹੋਏ ਆ, ਉਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਦੱਸ ਸਕਦੇ ਹੋ।